ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰਿ ਹਰਿ ਗਾਈਐ। ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਹੈ। ਕੀ ਪ੍ਰਾਪਤ ਕਰਨਾ ਹੈ?
ਖਾਲਸਾ।
ਬਾਬਾ ਜੀ ਤੋਂ ਵਿਚਾਰ ਸੁਣੋ ਜੀ।
ਸਾਧ ਸੰਗਤ ਜੀ, ਅੱਜ ਬਹੁਤ ਖੁਸ਼ੀਆਂ ਦਾ ਪ੍ਰਕਾਸ਼ ਦਿਹਾੜਾ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜਿਹਨੂੰ ਆਪਾਂ ਨੌਵੇਂ ਪਾਤਸ਼ਾਹ ਕਹਿੰਦੇ ਆ।
ਹਿੰਦ ਦੀ ਚਾਦਰ।
ਉਹਨਾਂ ਨੇ ਦੇਖੋ, ਪ੍ਰਕਾਸ਼ ਦਿਹਾੜੇ ਦੇ ਵਿੱਚ ਅੱਜ ਬਹੁਤ ਸਾਰੇ ਅਖੰਡ ਪਾਠ ਪ੍ਰਕਾਸ਼ ਹੋਣਗੇ ਜਾਂ ਕਈ ਥਾਵਾਂ ਤੇ ਭੋਗ ਪੈਣਗੇ, ਬੜੀਆਂ ਖੁਸ਼ੀਆਂ ਮਨਾਈਆਂ ਜਾਣਗੀਆਂ। ਜਿਸ ਟਾਈਮ ਘਰ ਦੇ ਵਿੱਚ ਕੋਈ ਪੁੱਤਰ ਜਨਮ ਲਵੇ ਤਾਂ ਮੁਹੱਲੇ ਦੇ ਵਿੱਚ, ਅੰਗ ਸਾਕਾਂ ਦੇ ਵਿੱਚ, ਹੋਰ ਵੀ ਭੈਣ ਭਾਈਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾਂਦੀ ਹੈ। ਉਸੇ ਕਾਰਨ ਅੱਜ ਸਾਨੂੰ ਵੀ ਉਨੀ ਓ ਖੁਸ਼ੀ ਹੈ ਸਾਡੇ ਗੁਰੂਆਂ ਦਾ, ਗੁਰੂ ਸਾਹਿਬਾਨਾਂ ਦਾ ਬਹੁਤ ਸਾਨੂੰ ਖੁਸ਼ੀ ਹੈ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀ। ਸੋ ਇਹੋ ਜਿਹੀਆਂ ਮਾਵਾਂ ਪੁੱਤ ਜੰਮਣ ਜਿਨ੍ਹਾਂ ਦਾ ਮਾਵਾਂ ਦਾ ਵੀ ਨਾਂ ਜੱਗ ਤੇ ਰੋਸ਼ਨ ਰਹੇ ਤੇ ਪੁੱਤਰ ਦਾ ਤਾਂ ਹੋਣਾ ਹੀ ਹੋਣਾ ਹੈ, ਪਿਤਾ ਦਾ ਵੀ ਹੋਣਾ ਹੈ। ਪਰ ਇਹੋ ਜਿਹੀਆਂ ਮਾਵਾਂ ਹੁਣ ਬਹੁਤ ਘੱਟ ਨੇ। ਇਸ ਪਾਸੇ ਤੋਂ ਦੁਨੀਆ ਬਹੁਤ ਪਿੱਛਾਂ ਰਹਿ ਗਈ। ਇਹ ਪਿੱਛਾ ਜਿਹੜਾ ਪਾਸਾ ਚੱਲਣ ਵਾਲਾ ਹੈ, ਇਹਨੂੰ ਅਸੀਂ ਛੱਡ ਬੈਠੇ ਹਾਂ, ਅਸੀਂ ਹੋਰ ਕੰਮਾਂ ਦੇ ਵਿੱਚ ਪੈ ਗਏ। ਤਾਂ ਦੇਖੋ, ਉਹਨਾਂ ਨੂੰ ਕਿਹੜਾ ਪਤਾ ਸੀ ਵੀ ਅਸੀਂ ਇੰਨਾ ਕੁਛ ਕਰਨਾ ਹੈ। ਇੱਕ ਹਿੰਦ ਦੀ ਰਾਖੀ ਕਰੀ ਉਹਨਾਂ ਨੇ, ਮਜ਼ਲੂਮਾਂ ਦਾ ਸਹਾਰਾ ਬਣਿਆ, ਕਸ਼ਮੀਰੀ ਪੰਡਤਾਂ ਦਾ ਦੁੱਖ ਵੰਡਾਇਆ, ਕਸ਼ਮੀਰੀ ਪੰਡਤਾਂ ਦੀ ਮਦਦ ਕਰੀ। ਕਈ ਪੰਡਤ, ਕਈ ਜੋਸ਼ੀ, ਕਈ ਵਿਦਵਾਨ ਕਸ਼ਮੀਰੀ ਪੰਡਤ ਗਏ ਉਹਨਾਂ ਕੋਲੇ, "ਮਹਾਰਾਜ ਜੀ, ਸਾਡੀ ਬੇਨਤੀ ਸੁਣੋ। ਔਰੰਗਜ਼ੇਬ ਰਾਜਾ ਜਿਹੜਾ 1000 ਜੰਜੂ ਲਾਹ ਕੇ ਅੰਨ ਪਾਣੀ ਪ੍ਰਸ਼ਾਦਾ ਕਰਦਾ, ਉਹ ਉਦੋਂ ਪਹਿਲਾਂ ਨਹੀਂ ਕਰਦਾ। ਹੁਣ ਇੱਕ ਸੂਤ ਦਾ ਤਾਗਾ ਹੁੰਦਾ ਹੈ ਤਿੰਨ ਬਟਿਆਂ ਵਾਲਾ। ਹੁਣ ਉਹ ਦੇਖ ਲਓ ਵੀ ਉਹ ਕਿੰਨੇ ਕਿੰਨੇ ਮੁਲਕਾਂ ਦੇ ਬੰਦਿਆਂ ਦਾ ਉਤਰੂਗਾ।
ਤਾਂ ਔਰੰਗਜ਼ੇਬ ਨੇ ਸਹੁੰ ਖਾ ਲਈ ਵੀ ਐਨੇ ਮੈਨੇ ਆਪਣੇ ਧਰਮ ਦੇ ਵਿੱਚ ਮੁਸਲਮਾਨ ਬਣਾਉਣੇ ਹੀ ਬਣਾਉਣੇ ਨੇ। ਹੌਲੀ ਹੌਲੀ ਕਸ਼ਮੀਰੀ ਪੰਡਤਾਂ ਕੋਲੇ ਗੱਲ ਵਗ ਗਈ। ਕਸ਼ਮੀਰੀ ਪੰਡਤ ਵਿਚਾਰੇ ਡਰ ਗਏ, ਕਿਉਂ ਔਰੰਗਜ਼ੇਬ ਰਾਜਾ ਤੀ, ਜ਼ਾਲਮ ਤੀ, ਉਹਨੇ ਡਰਾ ਤਾਂ ਸਾਰੀ ਦੁਨੀਆ ਰੱਖੀ ਤੀ। ਉਹਨੂੰ ਐ ਤੀ ਵੀ ਮੇਥੋਂ ਬਿਨਾਂ ਕੋਈ ਹੋਰ ਹੈ ਨਹੀਂ, ਹੈਗਾ ਵੀ ਨਹੀਂ ਤੀ ਉਹ ਸਮਿਆਂ ਦੇ ਵਿੱਚ। ਜਿਸ ਟਾਈਮ ਹੋਰ ਕਈ ਜਿਹੜੇ ਵਿਦਵਾਨ ਤੇ ਪਹਿਲਾਂ ਕਸ਼ਮੀਰੀ ਪੰਡਤ ਉਹਨਾਂ ਕੋਲੇ ਗਏ, ਪਰ ਉਹਨਾਂ ਨੇ ਵੀ ਕਿਸੇ ਦੀ ਗੱਲ ਨਹੀਂ ਸੁਣੀ। ਜਦੋਂ ਨਾ ਗੱਲ ਸੁਣੀ, ਕਿਸੇ ਨੇ ਦੱਸਿਆ ਵੀ ਇੱਕ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ, ਜੇ ਤੁਹਾਡੀ ਮਦਦ ਕਰ ਸਕਣ ਤਾਂ ਉਹ ਕਰ ਲੈਣਗੇ। ਤੀ ਉਹਨਾਂ ਨੂੰ ਕਹਿਣ ਲੱਗੇ, ਜਾ ਕੇ ਕਹਿ ਦਿਓ ਵੀ ਤੁਸੀਂ ਮੁਸਲਮਾਨ ਰਾਜ ਨੂੰ ਭਾਈ, ਵੀ ਪਹਿਲਾਂ ਤੁਸੀਂ ਗੁਰੂ ਸਾਹਿਬ ਨੂੰ ਮੁਸਲਮਾਨ ਬਣਾ ਲਓ, ਅਸੀਂ ਸਾਰੇ ਬਣ ਜਾਵਾਂਗੇ। ਉਹਨਾਂ ਨੇ ਕਿਹਾ, ਬੜਾ ਸੌਖਾ ਕੰਮ ਹੋ ਗਿਆ। ਤਾਂ ਗਏ। ਉਹਨਾਂ ਨੇ ਫਿਰ ਕੀ ਕੀਤਾ? ਉਹਨਾਂ ਨੇ ਜੀ ਉੱਥੇ ਕੁਰਬਾਨੀ ਦਿੱਤੀ, ਸਾਰਿਆਂ ਵਾਸਤੇ ਕੁਰਬਾਨੀ ਦਿੱਤੀ। ਸਾਨੂੰ ਸਾਰਿਆਂ ਨੂੰ ਇਸ ਦੇਸ਼ ਦੇ ਪ੍ਰਤੀ ਉਹਨਾਂ ਨੇ ਜਿਉਂਦੇ ਰੱਖਿਆ, ਨਹੀਂ ਸਾਡੀ ਜਿਹੜੀ ਕਾਂਤ ਤੀ ਉਸ ਟਾਈਮ ਮਰ ਮੁੱਕੀ ਤੀ। ਤੇ ਕਈ ਵਿਚਾਰੇ ਮੇਰੇ ਵਰਗੇ ਭਗਤ ਤਾਂ ਵੱਡੇ ਹੋ ਗਏ, ਪਰ ਉਹ ਜਦੋਂ ਨਾ ਪੇਸ਼ ਚੱਲੀ, ਉਹ ਪਹਾੜੀਆਂ ਨੂੰ ਚੜ੍ਹ ਗਏ ਵੀ ਸਾਤੋਂ ਵੱਸ ਦਾ ਰੋਗ ਨਹੀਂ ਹੈਗਾ। ਉਹ ਇਸ ਕਾਰਨ ਨਾ ਇਹ ਜਿਹੜੀ ਖੁਸ਼ੀ ਦਾ ਪ੍ਰਾਪਤ ਹੁੰਦੀ ਹੈ, ਖੁਸ਼ੀ ਹੁੰਦੀ ਹੈ ਮਨ ਦੇ ਵਿੱਚੋਂ ਵੀ ਅਸੀਂ ਆਹ ਕੰਮ ਕਰਨਾ ਹੈ, ਉਹ ਖੁਸ਼ੀ ਨਾਲ ਹੀ ਹੋ ਜਾਂਦਾ ਹੈ। ਭਲਾ ਕਰਨਾ ਕਿਸੇ ਦਾ, ਉਹ ਵੀ ਮਨ ਖੁਸ਼ ਹੋਊਗਾ, ਬੁਰਾ ਕਰਨਾ ਹੈ, ਉਹ ਵੀ ਮਨ ਖੁਸ਼ ਹੋਊਗਾ। ਪਰ ਬੁਰੇ ਕਰਕੇ ਮਨ ਖੁਸ਼ ਕਰ ਤਾਂ ਲੈਂਦਾ ਇਨਸਾਨ, ਪਰ ਉਹਦਾ ਰਿਜ਼ਲਟ ਕਸੂਤਾ ਨਿਕਲਦਾ ਹੈ। ਜਿਹੜਾ ਚੰਗਾ ਕੰਮ ਕਰਾਂਗੇ, ਉਹਦਾ ਰਿਜ਼ਲਟ ਚੰਗਾ ਨਿਕਲੂਗਾ। ਸੋ ਇੰਨੀਆਂ ਕੁ ਬੇਨਤੀਆਂ ਫਰਮਾਨ ਨੇ ਭਾਈ, ਗਲਤੀ ਮਲਤੀ ਮਾਫ ਕਰੋ। ਵਾਹਿਗੁਰੂ ਜੀ।
ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੂ ਕਲੂ ਮੈਂ ਸਾਕਾ। ਸੋ ਗੱਲਾਂ ਨਾਲ ਗੱਲ ਨਹੀਂ ਬਣਨੀ, ਮਿਹਨਤ ਕਰਨੀ ਪਏਗੀ, ਮੁਸ਼ੱਕਤ ਕਰਨੀ ਪਏਗੀ, ਹਾਰਡ ਵਰਕ ਕਰਨੀ ਪਏਗੀ। ਸੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ, ਜਿਨ੍ਹਾਂ ਨੇ ਇਹ ਆਪ 239 ਸਾਲ ਜੀ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਨਾ ਕਿਸੇ ਤੋਂ ਡਰਨਾ ਹੈ, ਨਾ ਕਿਸੇ ਨੂੰ ਡਰਾਣਾ ਹੈ। ਸੋ ਲਾਪਰਵਾਹ ਨਹੀਂ ਹੋਣਾ, ਬੇਪਰਵਾਹ ਰਹਿਣਾ ਹੈ। ਸੋ ਅਸੀਂ ਸਾਰੇ ਸਿੱਖ ਹਾਂ। ਸਿੱਖਿਆ ਲੈਣ ਕਰਕੇ ਉਹਨਾਂ ਦੇ ਵੈਰਾਗਮਈ ਸ਼ਲੋਕ, ਸ਼ਬਦ, ਗੁਰਬਾਣੀ। ਸੋ ਗਿਆਨ ਪਰਮਾਤਮਾ ਨਹੀਂ ਹੈ। ਸੋ ਕੋਈ ਭਾਂਡੇ 'ਚ ਚੀਜ਼ ਪੈ ਜਾਂਦੀ ਹੈ, ਸੋ ਉਹ ਪਿਆਰੀ ਹੁੰਦੀ ਹੈ। ਕੋਈ ਕਿਤੇ ਪਈ ਚੀਜ਼, ਕੋਈ ਕਿਤੇ ਪਈ। ਇਹ ਘਰ ਬਣ ਗਿਆ, ਬੰਗਲਾ ਬਣ ਗਿਆ, ਕੋਠੀ ਬਣ ਗਈ, ਵਾਹ, ਕਿਆ ਕਾਰੀਗਰ ਹੈ। ਕੋਈ ਕਿਤੇ ਚੀਜ਼ ਪਈ ਸੀ, ਕੋਈ ਕਿਤੇ ਪਈ ਸੀ, ਇਹ ਮੋਤੀ ਪਰੋਏ ਗਏ। ਇੱਦਾਂ ਹੀ ਸਾਡਾ ਸਰੀਰ ਬਣਿਆ ਹੈ। ਅਸੀਂ ਦੂਰੋਂ ਆਏ ਹਾਂ। ਜਦੋਂ ਜੀਵਨ ਦੀ ਇਹ ਆਸਾ ਛੱਡ ਕੇ ਇਹ ਮਰਨ ਨੂੰ ਕਬੂਲ ਕਰਾਂਗੇ, ਮਰਨਾ ਸੱਚ ਹੈ, ਫਿਰ ਜੀਵਨ ਠੀਕ ਹੋ ਜਾਏਗਾ। ਔਰੰਗਜ਼ੇਬ ਨਾਥ ਨੇ ਜੀਵਨ ਦੀ ਆਸਾ ਲੈ ਕੇ ਫਿਰ ਪਾਪ ਕਰਨ ਲੱਗ ਪਿਆ। ਉਹਨੇ ਨਹੀਂ ਦੇਖਿਆ ਮੇਰਾ ਪਿਓ ਹੈ, ਮੇਰੀ ਭੈਣ ਹੈ, ਮੇਰਾ ਭਰਾ ਹੈ, ਉਹ ਕਤਲ ਕਰਤੇ। ਸੋ ਜੇ ਰਾਜਨੀਤਿਕ ਹੁੰਦੇ ਨੇ ਨਾ, ਇਹਨਾਂ ਨੂੰ ਕੋਲੋਂ ਧੀ ਦਾ ਰਿਸ਼ਤਾ ਵੀ ਦੇਣਾ ਪਏ ਨਾ, ਤਾਂ ਵੀ ਦੇ ਦਿੰਦੇ ਹਨ, ਐਨੇ ਆਪਣੇ ਪਾਗਲਪਨ 'ਚ ਹੋ ਜਾਂਦੇ ਹਨ। ਠੀਕ ਹੈ, ਜੋ ਅਸੀਂ ਬੀਜਾਂਗੇ, ਇਹ ਨਰਕ ਸਵਰਗ ਕੀ ਹੈ? ਸੋ ਜਿਹੜਾ ਕਿਰਤ ਕਰਨੀ ਹੈ, ਜਿਹੜਾ ਕੰਮ ਕਰਨਾ ਹੈ, ਜਿਹੜਾ ਬਿਜ਼ਨਸ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸਰਾਪ ਹੈ। ਸਾਨੂੰ ਸਭ ਤੋਂ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਇਹ ਸਰੀਰ ਨੂੰ ਖੋਜਣਾ ਪਏਗਾ। ਉੱਪਰ ਸਰੀਰ ਤੇ ਇਹ ਠਾਕਰ ਬੈਠਾ ਹੈ। ਹੁਕਮ ਬੂਝ ਰੰਗ ਰਸ ਮਾਨੇ, ਸਤਿਗੁਰ ਸੇਵਾ ਮਹਾ ਨਿਰਵਾਣੇ। ਇਹ ਵਾਸਨਾ ਰਹਿਤ ਰਹਿਣਾ ਪਏਗਾ, ਤਿਆਗੀ ਹੋਣਾ ਪਏਗਾ। ਇਹ ਜੀਵਨ ਦੀ ਆਸਾਂ ਛੱਡ ਕੇ ਮੌਤ ਨੂੰ ਸਿਰ ਤੇ ਸਮਝਣਾ ਪਏਗਾ। ਇੱਕ ਦਿਨ ਬੰਦਿਆ ਜਾਣਾ ਹੈ, ਫਿਰ ਅਸੀਂ ਕੋਈ ਵੀ ਪਾਪ ਨਹੀਂ ਕਰਾਂਗੇ। ਅਪਰਾਧ ਦਾ ਬੀਜ ਹੈ ਪਾਪ, ਬੁਰੀ ਸੋਚ, ਬੁਰਾ ਸੋਚਣਾ। ਸੋ ਸਾਰੇ ਅਸੀਂ ਮਨੁੱਖ ਹਾਂ, ਸਾਰਿਆਂ ਦਾ ਧਰਮ ਇੱਕੋ ਹੀ ਹੈ। ਜਦੋਂ ਧਰਮ ਚੱਲੇਗਾ, ਫਿਰ ਰਾਜ ਚੱਲੇਗਾ ਸਾਡੇ ਸਰੀਰ ਤੇ। ਮੈਂ ਆਪਣੀ ਗੱਲ ਕਰਾਂ, ਸੋ ਬੰਦਾ ਆਈ ਤੇ ਆ ਜੇ, ਬਹੁਤ ਕੁਛ ਕਰ ਸਕਦਾ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਇਹ ਸ਼ਹੀਦੀ ਹੋਈ ਦਿੱਲੀ, ਕਹਿੰਦੇ ਕਿੰਨੇ ਸਿੱਖ ਸੀ ਉੱਥੇ? ਕਹਿੰਦੇ ਉੱਥੇ ਕੋਈ ਪਤਾ ਨਹੀਂ ਲੱਗਦਾ ਸਿੱਖ ਕੌਣ ਹੈ। ਕੋਈ ਦਾੜ੍ਹੀਆਂ ਵਾਲੇ, ਦਾੜ੍ਹੀ ਵਾਲੇ ਮੁਸਲਮਾਨ ਵੀ ਹੁੰਦੇ ਹਨ, ਇਹ ਹਿੰਦੂ ਵੀ ਹੁੰਦੇ ਹਨ, ਇਹ ਪਰਮੇਸ਼ਰ ਦੀ ਦਾਤ ਹੈ, ਉੱਥੇ ਕੋਈ ਨਹੀਂ ਪਤਾ ਸੀ। ਕਹਿੰਦਾ, ਮੈਂ ਐਸਾ ਪੰਥ ਚਲਾਵਾਂਗਾ, ਐਸਾ ਨਿਰਾਲਾ, ਜੋ ਲੱਖਾਂ ਚੋਂ ਮੇਰਾ ਖਾਲਸਾ ਖੜ੍ਹਿਆ ਦਿਸੇਗਾ। ਸੋ ਸਾਡੀ ਪਹਿਚਾਣ ਹੈ, ਜਿਵੇਂ ਸਕੂਲ ਦੀ ਵਰਦੀ ਹੈ, ਪੁਲਿਸ ਦੀ ਵਰਦੀ ਹੈ, ਇਹ ਵਰਦੀ ਹੁੰਦੀ ਹੈ। ਸੋ ਇਹ ਭੇਖੀ ਨਹੀਂ ਬਣਨਾ, ਪਖੰਡੀ ਨਹੀਂ ਬਣਨਾ, ਇਹ ਸਕੀਮਾਂ ਨਹੀਂ ਲਾਣੀਆਂ, ਫਾਰਮੈਲਟੀ ਨਹੀਂ ਕਰਨੀ, ਵਿਖਾਵਾ ਨਹੀਂ ਕਰਨਾ। ਅੰਦਰੋਂ ਵੀ ਜੇ ਮਾਲ ਪੈਕਿੰਗ ਹੋਰ ਹੋਏ, ਅੰਦਰ ਨਕਲੀ ਮਾਲ ਹੈ ਨਹੀਂ, ਸੋ ਫਿਰ ਗੁਰੂ ਨੂੰ ਵੀ ਲਾਜ ਲੱਗੇਗੀ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਅੱਖਾਂ ਤੇ ਪੱਟੀ ਬੱਝੀ ਹੈ। ਕੀ ਪ੍ਰਾਪਤ ਕਰਨਾ ਹੈ? ਸਭ ਕੁਛ। ਭਗਤ ਬਣਨਾ ਪਏਗਾ। ਭਗਤ ਕੀ ਹੈ? ਜੋ ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਡਰਦਾ ਹੈ, ਕਿਰਤ ਕਰਦਾ ਹੈ, ਆਪਣੇ ਆਪ ਤੇ ਵਿਸ਼ਵਾਸ ਕਰਦਾ ਹੈ। ਕਹਿੰਦੇ, ਮੈਨੂੰ ਠੱਗ ਲਿਆ, ਤੂੰ ਵਿਸ਼ਵਾਸ ਕਿਉਂ ਕੀਤਾ? ਇਹ ਦੁਨੀਆ ਹੈ। ਇਹ ਕਰੋਨਾ ਆਇਆ ਨਾ, ਪਤਾ ਲੱਗ ਗਿਆ ਨਾ ਕਿਹੜਾ ਮਿੱਤਰ ਹੈ, ਕਿਹੜਾ ਭੈਣ ਹੈ, ਕਿਹੜਾ ਭਾਈ ਹੈ, ਕਿਹੜਾ ਪਤਨੀ ਹੈ, ਕਿਹੜਾ ਪਤੀ ਹੈ। ਇਹ ਜੋ ਨਕਾਬ ਚੜ੍ਹਿਆ ਸੀ, ਇਹ ਦੂਰ ਹੋਇਆ ਨਾ। ਸੋ ਸਮਾਂ ਬਹੁਤ ਬਲਵਾਨ ਹੈ। ਸੋ ਹਮੇਸ਼ਾ ਤੇਰੀ ਜਵਾਨੀ ਨਹੀਂ ਰਹਿਣੀ, ਬੁਢਾਪਾ ਤੇਰੇ ਸਿਰ 'ਚ ਹੈ, ਸਿਰ ਤੇ ਖੜ੍ਹਾ ਹੈ। ਸੋ ਸਮਤਲ ਚੱਲਣਾ ਹੈ। ਸੋ ਤਾਕਤ ਹੁੰਦਿਆਂ ਨਿਮਾਣਾ ਬਣਨਾ ਪਏਗਾ। ਸੋ ਤੇਰੇ ਕੋਲ ਕਿੰਨੇ ਪੈਸੇ ਨੇ? ਮੇਰੇ ਕੋਲ 5000। ਤੇਰੇ ਕੋਲ? ਮੇਰੇ ਕੋਲ 2000। ਵੱਡੇ ਬਿਜ਼ਨਸਮੈਨ ਕਿਵੇਂ ਬਣਾਂਗੇ? ਇੱਥੇ ਤੇ ਕਰੋੜਾਂ ਅਰਬਾਂ ਦੀਆਂ ਗੱਲਾਂ ਚੱਲ ਰਹੀਆਂ ਹਨ। ਠੀਕ ਹੈ, ਇਹ ਸਾਰਿਆਂ ਦਾ ਬਰਾਬਰ ਹੀ ਹੈ ਬਿਜ਼ਨਸ। ਕਿਸੇ ਨੇ 500 ਕਮਾਉਣਾ ਹੈ, ਕਿਸੇ ਨੇ ਰੋਜ਼ ਦਾ 5000 ਕਮਾਉਣਾ ਹੈ, ਕਿਸੇ ਨੇ ਰੋਜ਼ ਦਾ 5 ਲੱਖ, 5 ਕਰੋੜ ਕਮਾਉਣਾ ਹੈ, ਚਿੰਤਾ ਬਰਾਬਰ ਹੈ। ਸੋ ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜੁਗਤ ਭੁਗਤ ਮੁਕਤ ਗੁਰੂ ਘਰ ਹੈ। ਹੱਸਦਿਆਂ, ਖੇਡਦਿਆਂ, ਨੱਚਦਿਆਂ, ਟੱਪਦਿਆਂ, ਸੋ ਇਹ ਮੁਕਤੀ, ਜਿਉਂਦੇ ਮੁਕਤ ਹੋਣਾ ਹੈ। ਤਨ ਦੀ ਯਾਤਰਾ ਖਤਮ ਹੋ ਜਾਣੀ ਹੈ, ਪੂਰਾ ਹੋ ਜਾਣਾ, ਇੱਕ ਦਿਨ ਰਾਮ ਨਾਮ ਸੱਤ ਹੋ ਜਾਣਾ ਹੈ। ਇਹ ਮਨ ਅਧੂਰਾ ਹੈ, ਇਹ ਪੂਰਾ ਨਹੀਂ ਹੈ। ਸੋ ਗੁਰੂ ਤੋਂ ਗੁਰੂ ਦੀ ਮੱਤ ਲੈਣੀ ਪਏਗੀ, ਗੁਰੂ ਧਾਰਨਾ ਪਏਗਾ, ਇਹ ਡੰਡੌਤ ਬੰਨਣਾ ਪਏਗਾ। ਸਗਲ ਦਵਾਰ ਕੋ ਛੱਡ ਕੇ, ਸਾਰੀਆਂ ਸਿਆਣਪਾਂ ਛੱਡ ਕੇ ਤੂੰ ਇੱਕ ਵਾਰੀ ਜ਼ੋਰ ਲਾ ਲੈ, ਜਿੰਨਾ ਲਾਣਾ। ਜੇ ਤੇ ਜ਼ਿੰਦਗੀ 'ਚ ਖੁਸ਼ ਹੈ, ਠੀਕ ਹੈ, ਨਹੀਂ ਤੇ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਪਤਾ ਲੱਗ ਜਾਏਗਾ, ਜੀਵਨ ਬਾਜੀ ਜਿੱਤ ਜਾਂਗੇ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਸੋ ਆਪਣੇ ਆਪ ਨੂੰ ਸੰਭਾਲਣਾ ਹੈ, ਸਾਰੇ ਕੁਛ ਇਹ ਸਰੀਰ 'ਚੋਂ ਹੀ ਪ੍ਰਾਪਤ ਹੋਏਗਾ। ਜੇ ਮਨ ਸਾਡਾ ਦੁਸ਼ਮਣ ਹੈ, ਦੁਸ਼ਮਣ ਲੱਭਣ ਦੀ ਲੋੜ ਨਹੀਂ, ਮਨ ਨੂੰ ਦੋਸਤ ਬਣਾਉਣਾ ਹੈ। ਅਸੀਂ ਦੋ ਸੱਤ, ਦੋ ਜਣੇ ਹਾਂ, ਇੱਕ ਅੰਦਰੋਂ ਇੱਕ ਬਾਹਰੋਂ। ਸੋ ਪਰਮਾਤਮਾ ਨਾਲ ਆਤਮਾ ਦਾ ਮੇਲ ਹੋਣਾ ਹੈ, ਜੋਤ ਨਾਲ ਜੋਤ 'ਚ ਮਿਲਾਣਾ ਹੈ। ਸੋ ਵਿਰਲੇ ਨੂੰ ਸਮਝ ਆਉਂਦੀ ਹੈ। ਸੋ ਦਾਸ ਨੇ ਸਾਰੀ ਉਮਰ ਖੋਜਾਂ ਕੀਤੀਆਂ, ਲੱਖਾਂ ਰੁਪਏ ਖਰਚਾ ਕੀਤਾ ਹੈ। ਸੋ ਅਮਲ ਵੀ ਅੰਦਰੋਂ ਮਿਲਣਾ ਹੈ। ਜਦੋਂ ਅਸੀਂ ਰਸਤਾ ਬਦਲਾਂਗੇ, ਅੰਦਰੋਂ ਹੀ ਅਮਲ ਆਏਗਾ, ਖੁਸ਼ੀ ਆਏਗਾ। ਬੱਚਿਆਂ ਨੂੰ ਤਿਆਰ ਕਰੋ ਨਾ, ਵਰਦੀਆਂ ਪਾਓ, ਕਿਵੇਂ ਟੱਪ ਟੱਪ ਪੈਂਦੇ ਹਨ, ਖੁਸ਼ ਹੁੰਦੇ ਹਨ। ਸੋ ਜਦੋਂ ਆਪਾਂ ਰਸਤਾ ਬਦਲਾਂਗੇ, ਇੱਕ ਰਸਤੇ ਤੇ ਰੋਜ਼ ਚੱਲਦੇ ਹਾਂ, ਬੋਰ ਹੋ ਜਾਂਦੇ ਹਾਂ। ਵਿਦੇਸ਼ ਵਾਲਿਆਂ ਨੇ ਜਦੋਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਗਰੇਜ਼ੀ 'ਚ ਅਨੁਵਾਦ ਹੋਇਆ ਹੈ, ਉਹਨਾਂ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਹੈ। ਉਹਨਾਂ ਨੂੰ ਮੈਂ ਲੰਮੇ ਪੈ ਕੇ ਡੰਡੌਤ ਕਰਦਾ ਹਾਂ, ਜਿਨ੍ਹਾਂ ਨੇ ਅਮਲੀ ਰੂਪ ਬਖਸ਼ਿਆ ਹੈ। ਇੱਥੇ ਸਾਡੇ ਮਰਦੰਗ ਢੋਲ ਵੱਜ ਰਹੇ ਹਨ, ਪਰ ਬਾਜੀ ਉਹ ਜਿੱਤ ਰਹੇ ਹਨ। ਤਾਂ ਹੀ ਜਿਹੜਾ ਵਿਦੇਸ਼ ਚਲਾ ਜਾਂਦਾ ਹੈ, ਵਾਪਸ ਨਹੀਂ ਆਉਂਦਾ। ਸੋ ਨਾ ਸਾਨੂੰ ਅਕਲ ਆਈ, ਨਾ ਸਾਡੇ ਪਿਓ ਦਾਦਿਆਂ ਨੂੰ। ਸੋ ਇਹ ਠੀਕ ਹੈ, ਸਮੇਂ ਸਮੇਂ ਦੀ ਗੱਲ ਹੈ। ਪਹਿਲੋਂ ਦੀਵਾ ਸੀ, ਅੱਜ ਲਾਈਟ ਆ ਗਈ, ਬਹੁਤ ਤਕਨੀਕ ਵੱਧ ਗਈ। ਅੱਜ ਦੀ ਗੱਲ ਕਰਦੀ ਹੈ ਗੁਰਬਾਣੀ। ਅੱਜ ਕਿੰਨਾ ਹੈ? ਦਮ ਆਇਆ ਤੇ ਅੱਜ ਹੈ। ਸੋ ਜਦੋਂ ਅੱਜ ਨੂੰ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ ਜੀ। ਭਗਤ ਜਨਾਂ ਕੀ ਹਰਿ ਜੀਉ ਰਾਖੈ, ਜੁਗ ਜੁਗਤ ਰੱਖਦਾ ਆਇਆ ਰਾਮ। ਸੋ ਭਗਤ ਸੋ ਗੁਰਮੁਖ ਹੋਵੈ, ਹਉਮੈ ਸ਼ਬਦ ਜਲਾਇਆ ਰਾਮ। ਰਾਮ ਕੀ ਹੈ? ਰਮੇ ਹੋਏ ਦਾ ਨਾਂ ਹੈ। ਸੋ ਉਹ ਹਰੀ ਹੈ, ਸਾਰਿਆਂ ਨੂੰ ਹਰਾ ਭਰਿਆ ਕਰਨ ਵਾਲਾ ਹੈ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ, ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ, ਗੁਰੂ ਔਰ ਸੰਗਤ ਬਖਸ਼ਣਹਾਰ, ਬਖਸ਼ ਲੈਣਾ ਜੀ, ਬਖਸ਼ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਬਣਨਾ ਹੈ, ਇਹ ਆਪਣੀ ਜਾਣ ਪਛਾਣ ਕਰਨੀ ਹੈ ਗੁਣ ਔਰ ਔਗਣਾਂ ਦੀ। ਇਹੀ ਸਿੱਖਿਆ ਮਿਲੀ ਹੈ ਜੀ।